ਪੁੱਤ ਸਪੁੱਤ ਕੁਪੁੱਤ ਜਹਾਨ ਅੰਦਰ, ਪੁੱਤ ਸਪੁੱਤ ਕੁਪੁੱਤ ਜਹਾਨ ਅੰਦਰ, ਲੋਕੋ ਹੁੰਦੇ ਤਿੰਨ ਪ੍ਰਕਾਰ ਦੇ ਨੇ, ਲੋਕੋ ਹੁੰਦੇ ਤਿੰਨ ਪ੍ਰਕਾਰ ਦੇ ਨੇ। ਪੁੱਤ ਹੁੰਦੇ ਜੋ ਮਾਪਿਆਂ ਦੀ ਕਰਨ ਸੇਵਾ, ਪੁੱਤ ਹੁੰਦੇ ਜੋ ਮਾਪਿਆਂ ਦੀ ਕਰਨ ਸੇਵਾ, ਜਿਉਂਦੇ ਜੀ ਨਾ ਕਦੇ ਦੁਰਕਾਰਦੇ ਨੇ, ਜਿਉਂਦੇ ਜੀ ਨਾ ਕਦੇ ਦੁਰਕਾਰਦੇ ਨੇ। ਸੁਪੁੱਤ ਦੇਸ਼ ਤੇ ਕੌਮ ਦੀ ਕਰਨ ਰਾਖੀ, ਸੁਪੁੱਤ ਦੇਸ਼ ਤੇ ਕੌਮ ਦੀ ਕਰਨ ਰਾਖੀ, ਲੋੜ ਜਾਨ ਦੀ ਪੈ ਜੇ ਤਾਂ ਵਾਰਦੇ ਨੇ, ਲੋੜ ਜਾਨ ਦੀ ਪੈ ਜੇ ਤਾਂ ਵਾਰਦੇ ਨੇ। ਰਾਜ ਲਹੇੜੀ ਆਖਦਾ ਸੱਚ ਲੋਕੋ, ਰਾਜ ਲਹੇੜੀ ਆਖਦਾ ਸੱਚ ਲੋਕੋ, ਘਰ ਬਾਰ ਨੂੰ ਕੁਪੁੱਤ ਉਜਾੜਦੇ ਨੇ, ਘਰ ਬਾਰ ਨੂੰ ਕੁਪੁੱਤ ਉਜਾੜਦੇ ਨੇ। ਪੁੱਤ ਸਪੁੱਤ ਕੁਪੁੱਤ ਜਹਾਨ ਅੰਦਰ, ਲੋਕੋ ਹੁੰਦੇ ਤਿੰਨ ਪ੍ਰਕਾਰ ਦੇ ਨੇ, ਲੋਕੋ ਹੁੰਦੇ ਤਿੰਨ ਪ੍ਰਕਾਰ ਦੇ ਨੇ, ਲੋਕੋ ਹੁੰਦੇ ਤਿੰਨ ਪ੍ਰਕਾਰ ਦੇ ਨੇ।